Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਂ। ਪੱਟੀ ਵਿਖੇ ਰਿਸ਼ਤੇ ਵਿੱਚ ਲੱਗਦੇ ਇੱਕ ਜੀਜੇ ਵੱਲੋਂ ਆਪਣੀ ਨਾਬਾਲਗ ਸਾਲੀ ਨਾਲ ਰੇਪ ਕਰਨ ਦੀ ਘਿਨਾਉਣੀ ਘਟਨਾ ਸਾਹਮਣੇ ਆਈ ਹੈ। ਦੋਸ਼ੀ ਵੱਲੋਂ ਲੜਕੀ ਨੂੰ ਭੋਪਾਲ ਲਿਜਾ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਪੱਟੀ ਦੇ ਨਜ਼ਦੀਕੀ ਪਿੰਡ ਸਰਹਾਲੀ ਮੁੰਡਾ ਤੋਂ ਰਿਸ਼ਤਿਆਂ ਨੂੰ ਸ਼ਰਮਸਾਰ ਕਰਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ 15 ਸਾਲਾਂ ਦੀ ਨਾਬਾਲਗ ਬੱਚੀ ਨਾਲ ਉਸਦੇ ਰਿਸ਼ਤੇਦਾਰੀ ਵਿੱਚ ਲੱਗਦੇ ਜੀਜੇ ਵੱਲੋਂ ਰੇਪ ਕੀਤਾ ਗਿਆ। ਲੜਕੀ ਦੇ ਪਿਤਾ ਨੇ ਦੱਸਿਆ ਕਿ ਉਸਦੇ ਭਰਾ ਦਾ ਜਵਾਈ 4 ਮਹੀਨੇ ਤੋਂ ਉਹਨਾਂ ਕੋਲ ਰਹਿ ਰਿਹਾ ਸੀ ਅਤੇ ਉਹ ਲੜਕੀ ਨੂੰ ਬਹਿਲਾ ਫੁਸਲਾ ਕੇ ਟ੍ਰੇਨ ਰਾਹੀਂ ਭੋਪਾਲ ਲੈ ਗਿਆ, ਜਿੱਥੇ ਉਸ ਨਾਲ ਰੇਪ ਕੀਤਾ ਗਿਆ। ਪੀੜਤ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਤੇ ਰਾਜ਼ੀਨਾਮਾ ਕਰਨ ਦਾ ਦਬਾਅ ਪਾਇਆ ਜਾ ਰਿਹਾ ਹੈ ਤੇ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਹਨ।
ਰਮਨਦੀਪ ਕੌਰ, ਰਮਨਦੀਪ ਕੌਰ।
ਤੇ ਕੀ ਗੱਲ ਹੋਈ ਤੇਰੇ ਨਾਲ? ਕਿਵੇਂ ਤੈਨੂੰ ਇਹ ਬੰਦਾ ਲੈ ਗਿਆ? ਕੌਣ ਹੈ ਨਾਂ ਤੇ ਕੀ ਹੈ ਤੇਰਾ ਰਿਸ਼ਤੇਦਾਰ ਵੀ ਹੈਗਾ?
ਇਹਨਾਂ ਦਾ ਨਾਂ ਜਗਰੂਪ ਸਿੰਘ ਸੀ। ਇਹ ਮੇਰੇ ਚਾਚਾ ਜੀ ਦੇ ਜਵਾਈ ਸੀ। ਇੱਥੇ ਰਹਿੰਦੇ ਰਹੇ ਸੀ 3 ਮਹੀਨਿਆਂ ਤੋਂ ਸਾਡੇ ਘਰ। ਤੇ ਇਹ ਇੱਕ ਦਿਨ ਆਏ, ਘਰੇ ਕੋਈ ਵੀ ਨਹੀਂ ਹੈਗਾ ਸੀ, ਮੰਮੀ ਡੈਡੀ ਨਾ ਭਰਾ ਹੀ ਘਰੇ। ਇਹ ਕਹਿੰਦੇ ਆ ਜਾਓ ਅੱਡੇ ਤੋਂ ਕੋਲਡ ਡਰਿੰਕ ਲੈ ਕੇ ਆਉਣਾ ਵਾ। ਉਹਦਾ ਬਹਾਨਾ ਲਾ ਕੇ ਤੇ ਇਹ ਕੈਰੋ ਲੈ ਗਏ ਸਮੋਸੇ ਲੈਣ। ਉੱਥੋਂ ਸਮੋਸਿਆਂ ਤੋਂ ਬਾਅਦ ਸਿੱਧਾ ਹੀ ਅੰਮ੍ਰਿਤਸਰ ਲੈ ਗਏ ਮੈਨੂੰ। ਤੇ ਅੰਮ੍ਰਿਤਸਰੋਂ ਬਾਅਦ ਵਿੱਚ ਇਹਨਾਂ ਨੇ ਮੈਨੂੰ ਭੋਪਾਲ ਲੈ ਗਏ। ਹਾਂਜੀ।
ਭੋਪਾਲ ਮਤਲਬ ਕਿ ਕਿੱਥੇ ਰਹੇ ਸੀ? ਕਿਸੇ ਰਿਸ਼ਤੇਦਾਰ ਤੋਂ?
ਇਹਨਾਂ ਦੇ ਦੋਸਤ ਹੀ ਕੋਈ ਸ਼ਾਇਦ, ਉੱਥੇ ਲੈ ਕੇ ਗਏ ਸੀ। ਹਾਂਜੀ, 4 ਦਿਨ।
ਕਿੰਨੇ ਦਿਨ ਰਹੇ? 4 ਦਿਨ?
ਹਾਂਜੀ।
ਉੱਥੇ ਤੋਂ ਮਤਲਬ ਕਿ ਮੁੜ ਕੇ ਕਿਵੇਂ ਤੁਸੀਂ ਤੋਂ ਵਾਪਸ ਆਏ?
ਉਹ ਇਹਨਾਂ ਦੇ ਰਿਸ਼ਤੇਦਾਰ ਲੈਣ ਗਏ, ਉਹ ਵਾਪਸ ਲੈ ਕੇ ਆਏ ਉਸ ਤੋਂ ਬਾਅਦ।
ਤੇ ਇਹਨਾਂ ਪੁੱਤ ਕੋਈ ਗਲਤ ਕੰਮ ਵੀ ਕੀਤਾ ਉਹਨੇ?
ਹਾਂਜੀ।
ਕਿੰਨੇ ਦਿਨ ਰਹਿ ਰਹੇ ਸੀ ਤੇ ਕੀ?
4 ਦਿਨ ਦੇ।
ਕੀ ਮੰਗ ਫਿਰ ਕਿੱਦਾਂ ਮਤਲਬ ਘਰ ਵਾਪਸ ਆਏ?
ਉਹਨਾਂ ਦੇ ਰਿਸ਼ਤੇਦਾਰ ਲੈਣ ਗਏ ਸੀ, ਉਹਦੇ ਪਾਪਾ ਤੇ ਕੋਈ ਉਹਨਾਂ ਦੇ ਘਰ ਦੇ ਮੈਂਬਰ, ਉਹ ਲੈਣ ਗਏ ਸੀ ਤੇ ਉੱਥੋਂ ਵਾਪਸ ਲੈ ਕੇ ਆਏ ਉਹ।
ਤੇ ਇਹਨਾਂ ਜ਼ਬਰਦਸਤੀ ਜਿਹੜਾ ਸੀ?
ਹਾਂਜੀ।
ਇੱਕ ਤੇ ਮੇਰੀ ਬੱਚੀ ਨਾਲ ਇਹਨਾਂ ਨੇ ਗਲਤ ਕੰਮ ਕੀਤਾ। ਇੱਕ ਵੀਰ ਜੀ ਟੋਲੀਆਂ ਬੰਨ੍ਹ ਬੰਨ੍ਹ ਕੇ ਸਾਡੇ ਘਰੇ ਆਉਂਦੇ ਆ, ਸਾਨੂੰ ਆਣ ਕੇ ਧਮਕੀਆਂ ਦਿੰਦੇ ਆ।
15 15 16 16 ਜਾਣੇ ਆਉਂਦੇ ਆ।
15 15 16 16 ਜਣੇ ਆਣ ਕੇ ਸਾਡੇ ਘਰ
ਕੀ ਆਂਦੇ ਕੀ ਆ?
ਆਂਦੇ ਸਾਨੂੰ ਮਤਲਬ ਕਿ ਫੈਸਲਾ ਕਰੋ ਸਾਡੇ ਨਾਲ, ਫੈਸਲਾ ਕਰੋ।
ਸਾਡੇ ਨਾਲ ਫੈਸਲਾ ਕਰੋ।
ਇਹ ਦੱਸੋ ਵੀ ਇਹਨਾਂ ਨਾਲ ਧੱਕੇਸ਼ਾਹੀ ਹੁੰਦੀ ਹੈ ਤੇ ਸਾਡੇ ਨਾਲ ਵੀ ਧੱਕੇਸ਼ਾਹੀ ਹੋਈ ਆ।
ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਕਾਬੂ ਕਰ ਉਸ ਖਿਲਾਫ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਰਹਾਲੀ ਮੰਡਾ ਤੋਂ ਰਮਨਦੀਪ ਕੌਰ, ਡਾਟਰ ਆਫ ਪੰਜਾਬ ਸਿੰਘ, ਇਹਦੀ 15 ਕੁ ਸਾਲ ਏਜ ਹੈ ਕੁੜੀ ਦੀ ਤੇ ਇਹਦਾ ਸ਼ਰੀਕੇ ਚੋਂ ਜੀਜਾ ਲੱਗਦਾ ਸੀ, ਉਹ ਇਹਦੇ ਘਰੇ ਆਇਆ ਜਗਰੂਪ ਸਿੰਘ ਚਾਟੀਵਿੰਡ, ਉਹ ਪਹਿਲਾਂ ਰਹਿੰਦਾ ਰਿਹਾ। ਉਹ ਵਰਗਲਾ ਕੇ ਕੁੜੀ ਨੂੰ ਇੱਥੋਂ ਲੈ ਗਿਆ ਸੀ 6 ਦਿਨ ਪਹਿਲਾਂ ਤੇ ਉਸ ਤੋਂ ਬਾਅਦ ਇਹ ਕੁੜੀ ਨੂੰ ਭੋਪਾਲ ਲੈ ਗਿਆ। ਉੱਥੇ ਜਾ ਕੇ ਇਹਦੇ ਨਾਲ ਚਲੋ ਉਹਨਾਂ ਗਲਤ ਕੰਮ ਕੀਤਾ ਤੇ ਉਹਦੇ ਬਿਹਾਫ ਤੇ ਅਸੀਂ ਇਹਨੂੰ ਦੋਸ਼ੀ ਨੂੰ ਕਾਬੂ ਕਰਕੇ, ਕੁੜੀ ਨੂੰ ਰਿਕਵਰ ਕਰਕੇ ਤੇ ਪਰਚਾ ਦਰਜ 65 63/25 ਮੈਡਮ ਨਰਿੰਦਰ ਕੌਰ ਵੱਲੋਂ ਦਰਜ ਕਰਕੇ ਤਫਤੀਸ਼ ਆਰੰਭ ਕੀਤੀ। ਤਫਤੀਸ਼ ਦੌਰਾਨ ਇਹਦੀ ਦੋਸ਼ੀ ਦੀ ਅਰੈਸਟ ਅਸੀਂ ਪਾ ਚੁੱਕੇ ਹਾਂ। ਕੁੜੀ ਦੇ ਜਿਹੜਾ ਮੈਡੀਕਲ ਕਰਾਇਆ ਜਾ ਰਿਹਾ ਵਾ ਤੇ 164 ਦੇ ਬਿਆਨ ਕਰਾਏ ਜਾ ਰਹੇ ਆ।
ਹਾਂਜੀ, ਤੇ ਅਗਲੀ ਕਾਰਵਾਈ ਫਿਰ ਅਮਲ ਕੀ ਜਾਂਦੀ ਹੈ?
ਅਗਲੀ ਦਾ ਰਿਮਾਂਡ ਲੈ ਕੇ ਦੋਸ਼ੀ ਦਾ ਹੋਰ ਵੀ ਵੇਖਾਂਗੇ ਕਿ ਕਿੱਥੇ ਕਿੱਥੇ ਕੁੜੀ ਨੂੰ ਰੱਖਿਆ ਜਾ, ਸਾਰੇ ਜੋ ਤਫਤੀਸ਼ ਦੌਰਾਨ ਸਾਰੇ ਤੱਥ ਸਾਹਮਣੇ ਲਿਆਵਾਂਗੇ।